ਅਸੀਂ ਰੋਂਦੇ ਵੱਖਰੇ ਬਹਿ ਕੇ, ਸਾਡੀ ਸਭ ਤੋਂ ਵੱਖਰੀ ਗੱਲ। ਸਾਡੀ ਸਾਡੇ ਨਾਲ਼ ਨਾ ਬਣਦੀ, ਅਸੀਂ ਆਪ ਨਹੀਂ ਆਪਣੇ ਵੱਲ। ਅਸੀਂ ਬੁੱਝੀਆਂ ਸਭ ਬੁਝਾਰਤਾਂ, ਸਾਨੂੰ ਹੋਰ ਨਾ ਐਵੇਂ ਛੱਲ। ਸਾਡਾ ਖੂਨ ਹਿਜਰ ਨਚੋੜਦਾ, ਸਾਡੇ ਮਸਲੇ ਦਾ ਨਹੀਂ ਹੱਲ। ਅਸੀਂ ਰੋਂਦੇ ਵੱਖਰੇ ਬਹਿ ਕੇ, ਸਾਡੀ ਸਭ ਤੋਂ ਵੱਖਰੀ ਗੱਲ। ਸਾਡੇ ਅੰਦਰੋਂ ਗੂੰਜ ਨਾ ਜਾਂਦੀ, ਸਾਡੀ ਰਗ ਰਗ ਵੱਜਦੇ ਢੱਲ। ਅਸੀਂ ਇਸ਼ਕ ਨਿਭਾਵਣ ਟੁਰ ਪਏ, ਸਾਡੀ ਜਿਉਂਦਿਆਂ ਲਹਿ ਗਈ ਖੱਲ। ਸਾਡੀ ਸਭ ਤੋਂ ਵੱਖਰੀ ਗੱਲ, ਅਸੀਂ ਆਪ ਨਹੀਂ ਆਪਣੇ ਵੱਲ। ਸਾਡੇ ਪੈਰ ਨੇ ਲਹੂ ਲੁਹਾਨ, ਸਾਨੂੰ ਯਾਰ ਪਿਆ ਆਖੇ ਚੱਲ। ਹੁਣ ਲੈ ਸੱਸੀ ਦੀ ਸਾਰ, ਸ਼ਾਲਾ ਵਸੇ ਤੇਰਾ ਥਲ। ਸਾਡੀ ਸਭ ਤੋਂ ਵੱਖਰੀ ਗੱਲ, ਅਸੀਂ ਆਪ ਨਹੀਂ ਆਪਣੇ ਵੱਲ। ਸਾਡੀ ਮੰਜ਼ਲ ਔਖੀ ਬੇਲੀਆ, ਤੂੰ ਸਾਡੇ ਨਾਲ਼ ਨਾ ਰਲ। ਅਸੀਂ ਰੋਂਦੇ ਵੱਖਰੇ ਬਹਿ ਕੇ, ਸਾਡੀ ਸਭ ਤੋਂ ਵੱਖਰੀ ਗੱਲ।